ਤਾਂ ਬੱਸ ਚਾਲਕ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੀਆਂ ਤਸਵੀਰ ਸਾਹਮਣੇ ਆਈ ਹੈ। ਜੀ ਹਾਂ, ਦੇਖੋ ਕਿ ਕਿਸ ਤਰੀਕੇ ਦੇ ਨਾਲ ਬੱਸ ਚਾਲਕ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਟੂ ਵੀਲਰਸ ਖੜੇ ਨੇ ਤੇ ਇੱਕ ਪਾਸੇ ਫੋਰ ਵੀਲਰਸ। ਤਾਂ ਬੱਸ ਚਾਲਕ ਨੂੰ ਚਾਹੀਦਾ ਹੈ ਕਿ ਆਪਣੀ ਬੱਸ ਹੈ ਜਿਹੜੀ ਫੋਰ ਵੀਲਰਸ ਦੀ ਜਗ੍ਹਾ ਤੇ ਜਾ ਕੇ ਲੈ ਕੇ ਜਾਵੇ, ਪਰ ਇੱਕ ਪਾਸੇ ਜਿੱਥੇ ਟੂ ਵੀਲਰਸ ਖੜੇ ਹੁੰਦੇ ਨੇ, ਬੱਸ ਚਾਲਕ ਆਪਣੀ ਬੱਸ ਉਹਨਾਂ ਦੇ ਪਿੱਛੇ ਲਗਾ ਲੈਂਦਾ ਹੈ। ਸ਼ਾਇਦ ਉਸ ਨੂੰ ਨਹੀਂ ਅੰਦਾਜ਼ਾ ਕਿਸ ਤਰੀਕੇ ਦੇ ਨਾਲ ਕਿੰਨੀਆਂ ਜਾਨਾਂ ਦਾ ਨੁਕਸਾਨ ਹੋ ਸਕਦਾ ਹੈ। ਜਦੋਂ ਸ਼ਖਸ ਦੇ ਵੱਲੋਂ ਇਹ ਸਭ ਦੇਖਦੇ ਹੋਏ ਹੰਗਾਮਾ ਕੀਤਾ ਜਾਂਦਾ ਹੈ, ਜੀ ਉਹ ਸ਼ਖਸ ਨੇ ਆਪਣੇ ਫੋਨ ਦੇ ਵਿੱਚ ਵੀਡੀਓ ਬਣਾ ਲਈ ਜਾਂਦੀ ਹੈ, ਤਾਂ ਬੱਸ ਚਾਲਕ ਉਸ ਤੋਂ ਬਚਣ ਦੇ ਲਈ, ਤਾਂ ਕਿ ਉਸ ਦੀ ਵੀਡੀਓ ਵਾਇਰਲ ਨਾ ਹੋ ਜਾਵੇ, ਤਾਂ ਦੇਖੋ ਕੀ ਕਰਦਾ ਹੈ। ਜੀ ਹਾਂ, ਉਹ ਡਰਾਈਵਰ ਹੁੰਦਾ ਹੈ ਜਿਹੜਾ ਬੱਸ ਚਾਲਕ ਹੁੰਦਾ, ਡਿਵਾਈਡਰ ਤੋਂ ਆਪਣੀ ਗੱਡੀ ਲੰਘਾਉਣ ਦੀ ਕੋਸ਼ਿਸ਼ ਕਰਦਾ ਹੈ। ਜੀ ਹਾਂ, ਆਪਣੀ ਬੱਸ ਹੈ ਜਿਹੜਾ ਡਿਵਾਈਡਰ ਦੇ ਉੱਪਰ ਦੀ ਕ੍ਰਾਸ ਕਰਦਾ ਹੋਇਆ ਲੈ ਜਾਂਦਾ ਹੈ। ਦੇਖੋ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੀ ਤਸਵੀਰ ਸਾਹਮਣੇ ਆਈ ਹੈ, ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਇਸ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ, ਕੀ ਹੈ ਤੁਹਾਡੀ ਰਾਏ? ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। S M Z News bureau report.
Nangal dam ਵਾਲੀ ਆ, ਸਾਰੇ ਇੱਧਰ ਖੜੇ ਨੇ, ਇੱਧਰ ਮੋਟਰਸਾਈਕਲ ਵਾਲੇ ਨੇ, ਆ ਇੱਧਰ ਨੂੰ ਆ ਰਿਹਾ।
ਸਾਰੇ ਖੜੇ ਨੇ, ਆ ਦੇਖ ਲਓ ਇੱਧਰ ਸਾਰੇ ਖੜੇ ਨੇ, ਕੋਈ ਆਈ ਇੱਧਰ।
ਲੈ ਆ ਦੇਖੋ ਜੀ, ਆ ਬੱਸ ਵਾਲਾ ਲੰਘ ਜੂ ਇੱਧਰ ਨੂੰ?
ਆਹ ਦੇਖੋ, ਆਹ ਵੀ ਸਾਰੇ ਖੜੇ ਨੇ।
ਨਾ ਨਾ, ਤੂੰ ਲੰਘ ਫਿਰ, ਲੰਘ, ਕੋਈ ਨਹੀਂ। ਚੰਗਾ ਯਾਰ, ਤੁਸੀਂ ਜ- ਜਿਹੜਾ ਵੀ ਕਰਦਾ ਆ ਕੇ ਇੱਧਰ ਨੂੰ ਬੱਸ ਫਸਾ ਦਿੰਦੇ ਹੋ, ਤੁਹਾਨੂੰ ਨਹੀਂ ਪਤਾ ਹੈਗਾ ਵੀ ਉਹ ਲਾਈਨ ਹੈ ਉਹ।
ਕੋਈ ਗੱਲ ਨਹੀਂ ਭਰਾਵਾ, ਕੋਈ ਰਲ ਮਿਲ ਕੇ ਯਾਰ ਕੋਈ ਧੱਕੇ
ਪਿੱਛੇ ਕਰ ਫਿਰ ਬੱਸ, ਪਿੱਛੇ ਕਰ, ਪਿੱਛੇ ਕਰ, ਕਰ ਕਰ ਪਿੱਛੇ, ਉਹ ਪਿੱਛੇ ਕਰ ਵੀਰੇ ਬੱਸ।
ਟੋਚਨ ਵਾਲੀ ਗੱਡੀ, ਉਹਨੂੰ ਬੇਨਤੀ ਕੀਤੀ ਆ ਪਹਿਲਾਂ, ਮੇਰੀ ਗੱਲ ਸੁਣ, ਉਹਨੂੰ ਪਿੱਛੇ ਪਿੱਛੇ ਨਹੀਂ ਹੁੰਦੀ ਹੈਗੀ।
ਹਾਂ, ਕਿਹਨੇ ਕਰੀ ਹੈ?
ਉਹ ਉਹਨੂੰ ਬੇਨਤੀ ਕਰਕੇ ਕਹਿ ਕੇ ਆਇਆ ਮੈਂ ਟੋਚਨ ਵਾਲੀ ਗੱਡੀ ਨੂੰ, ਉਹ ਉਹ ਟਰੱਕ ਆ ਟੋਚਨ ਵਾਲਾ,
ਇਹ ਤਾਂ ਤੁਸੀਂ ਦੇਖਣਾ ਹੈ। ਜੇ ਤੁਸੀਂ ਮੂਹਰ ਤੇ ਲਿਆ ਕੇ ਅੱਗੇ ਪਾਉਂਗੇ, ਕੌਣ ਦਊਗਾ ਤੁਹਾਨੂੰ ਰਾਹ?
ਉਹ ਉਹਨੂੰ ਕਹਿ ਕੇ ਆਇਆ ਸੀ ਤਾਂ ਅਸੀਂ ਪੁੱਛ ਕੇ ਆਏ ਆ, ਸਮਝ ਗਿਆ।
ਨਹੀਂ, ਟਰੱਕ ਵਾਲੇ ਨੂੰ, ਮੇਰੀ ਗੱਲ ਸੁਣੋ, ਪਿੱਛੇ ਟਰੱਕ ਦੇ ਪਿੱਛੇ ਜਗ੍ਹਾ ਨਹੀਂ ਹੈਗੀ। ਆ ਲੈ, ਆ ਇੱਧਰ ਨੂੰ ਕੱਢ ਰਿਹਾ, ਲੈ ਆ ਦੇਖ, ਲੈ ਆ ਦੇਖੋ ਜੀ, ਆਹ ਆ ਸ਼ਰੇਆਮ ਧੱਜੀਆਂ ਉਡਾ ਰਹੇ ਨੇ ਕਾਨੂੰਨ ਦੀਆਂ। ਆ ਦੇਖ ਲਓ ਕਿਆ ਰੂਲ ਹੈ ਨਾ ਬੱਸ ਤੇ। ਆ ਕਿੱਧਰ ਨੂੰ ਕੱਢ ਲਈ ਬੱਸ। ਆ ਖੜੇ ਨੇ ਉਰੇ ਗੂੰਗਿਆਂ ਵਾਲਾ, ਕੋਈ ਨਹੀਂ ਬੋਲਦਾ, ਸਭ ਗੂੰਗੇ ਆ। ਲੈ।